ਸੋ ਵੀਰੋ, ਚਵਾਈ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਾਰਾ ਨਹੀਂ ਵੀਰੇ, ਮਗਰ ਥਣਾ ਵੀ ਧਾਰਾ ਮਾਰਦੀ। ਸੋ ਚਵਾਈ ਦੀ ਦੇਖੋ ਜਮਾ ਇੱਕ ਨੰਬਰ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣਾ, ਕੋਈ ਭੂਰ ਸਾਰਾ ਨਹੀਂ। ਸਟਾਰਟਿੰਗ ਆਪਾਂ ਧਾਰਾ ਮਾਰ ਕੇ ਦਿਖਾਉਣੇ ਪਏ ਆ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਸੁਖਚੈਨ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
797 38482 ਬਾਈ ਜੀ।
797 38482।
38482 ਬਾਈ ਜੀ। ਹਾਂਜੀ।
ਪਹਿਲੇ ਨੰਬਰ ਤੇ ਆਪਾਂ ਸਟਾਰਟਿੰਗ ਧਾਰਾਂ ਹੀ ਮਾਰ ਕੇ ਦਿਖਾਤੀਆਂ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਸਵੇਰ ਦੀ ਸੂਈ ਹੈ ਵੀਰੇ, ਜੇਰ ਕੰਪਲੀਟ ਆ, ਜੇਰ ਅੰਦਰ ਪਈ ਹੈਗੀ।
ਜੇਰ ਆਪਾਂ ਹੀ ਦਿਖਾ ਦਿੰਦੇ, ਬੱਚਾ ਨਹੀਂ ਕੀ ਦੇਤਾ?
ਬੱਚਾ ਦੇਤਾ ਬਾਈ ਜੀ।
ਅੱਛਾ, ਮਗਰ ਆ ਗਿਆ ਬੱਚਾ। ਸੂਆ ਕਿਹੜਾ ਸੂਈ ਆ?
ਸੂਆ ਰੀਜਨਲ ਦੂਜਾ ਵੀਰੇ, ਮੂੰਹੋਂ ਚਾਰ ਦੰਦ।
ਅੱਛਾ, ਮੂੰਹੋਂ ਚਾਰ ਦੰਦ, ਜੈਨੂਅਨ ਪਹਿਲਾ ਸੂਆ ਸੂਈ ਆ। ਤੇ ਆਪਾਂ ਕੋਈ ਨਿਆਣਾ ਨਹੀਂ ਪਾਇਆ, ਕੋਈ ਹੋਰ ਨਹੀਂ ਪਾਇਆ, ਉਦਾਂ ਹੀ ਥੱਲੇ ਬੈਠ ਗਏ। ਤੇ ਚੋਣ ਚਵਾ ਦੀ ਪੂਰੀ ਖਰੀ ਆ, ਉੱਠ ਉੱਠ ਜਿਵੇਂ ਮਰਜ਼ੀ ਬੰਦਾ ਬੈਠੀ ਚੱਲੇ, ਹਨਾ?
ਹਾਂ ਹਾਂ ਬਾਈ ਜੀ।
ਤੇ ਦੁੱਧ ਹਾਈਐਸਟ ਕਿੰਨਾ ਕੁ ਪਾ ਦੂਗੀ ਜੀ ਇਹ?
ਵੀਰੇ ਤਾਂ ਜੀ ਤੋਂ ਮਾਲਕ ਤੋਂ ਲਈ ਉਹਦਾ 15 ਕਿਲੋ ਕਹਿੰਦਾ, ਪਰ 12 13 ਕਿਲੋ ਆਰਾਮ ਨਾਲ ਦੇ ਹੀ ਦੇਣਾ ਨੇ।
ਕ੍ਰਾਸ ਬੈੜ ਆ ਗਈ, ਠੰਡੀ ਸੀਲ ਆ, ਕਹਿੰਦਾ ਭਾਵੇਂ ਇੱਕ ਤਰ੍ਹਾਂ ਦਾ ਅੱਜ ਮੱਝ ਨਾਲ ਕੰਪੇਅਰ ਕਰੂ।
ਹਾਂ ਹਾਂ ਬਾਈ ਜੀ। ਲੱਖ ਵਾਲੀ ਮੱਝ ਰੀਸ ਨਹੀਂ ਕਰਦੀ ਬਾਈ ਜੀ।
ਸੋ ਵੀਰ, ਅੱਜ ਨਵਾਂ ਸਾਲ ਚੜ ਗਿਆ, ਅੱਜ ਤੁਸੀਂ ਉਹ ਗੱਲ ਭੁੱਲ ਜਾਓ ਵੀ ਸਾਨੂੰ ਲੱਖ ਦੀ ਮੈਂਹ ਮਿਲ ਜੂਗੀ, ਤੇ ਲੱਖ ਦਾ ਕੰਮ ਬਾਹਰ ਹੋ ਚੱਲਿਆ ਦੇਸੀ ਮੈਂਹ ਦਾ ਜਮਾਂ। ਤੇ ਬਾਈ ਜੀ, ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਇਹਦਾ ਰੇਟ ਵੀਰੇ 55,000 ਆ, 50,000 ਚੋਂ 1000 ਛੱਡ ਦਾਂਗੇ।
ਸੋ ਜੈਨੂਅਨ ਗੱਲ ਆ, 50,000 ਚੋਂ 1000 ਰੁਪਇਆ ਛੋਟ ਆਪਾਂ ਕਰ ਦਾਂਗੇ ਧੋਰੀ ਬਾਹਰ ਨੂੰ। ਸੋ ਵੀਰੋ, ਜੇਰ ਦੇਖ ਸਕਦੇ ਹੋ, ਜੇਰ ਟੋਟਲੀ ਕੰਪਲੀਟ ਆ, ਫੁੱਲ ਓਕੇ ਦੇ ਅੰਦਰ ਖੜੀ ਸੂਈ ਹੈਗੀ ਤੇ ਅੱਧਾ ਘੰਟਾ ਖੰਡ ਹੋ ਗਿਆ ਵੀਰ ਕਹਿੰਦਾ ਜੇਰ ਪਈ ਨੂੰ, ਪੂਰੀ ਓਕੇ ਆ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਚੰਗੀ ਵਜਨ ਵਜੂਦ ਵਾਲੀ ਬਹਿੜਾ ਲੈ ਜਾ, ਥੋੜਾ ਬੱਚੇ ਦਾ ਕਰਦੀ ਹੈਗੀ। ਤੇ ਬਾਕੀ ਲੇਵਾ ਦੇਖੋ ਸੋਹਣਾ ਸਾਫ ਸੁਥਰਾ। 49,000 ਰੁਪਏ ਦੀ ਸੱਜਰ ਵੈੜ, ਤਾਜੀ ਸੂਈ ਵੀ, ਜੇਰ ਧਾਰ ਓਕੇ। ਤੇ ਬਾਕੀ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ। 50,000 ਚ ਵੀਰ ਕਹਿੰਦਾ 1000 ਰੁਪਏ ਛੋੜ ਕਰ ਦਾਂਗੇ। ਚੰਗੀ ਵਜਨ ਵਜੂਦ ਵਾਲੀ ਵੈੜ ਆ ਤੇ ਠੰਡੀ ਸੀਲ ਦੇਖ ਸਕਦੇ ਹੋ।
ਲੋ ਵੀਰੇ,
ਸੋ ਸਿੱਧੇ ਪਾਸੇ ਪੁੱਠੇ ਪਾਸੇ ਜਦੋਂ ਮਰਜ਼ੀ ਧਾਰਾ ਮਾਰੇ ਚੱਲੋ। ਸੋ ਆਹ ਦੇਖੋ ਜਮਾ ਕਿਆ ਬਾਤ ਆ, ਜਮਾ ਨਰਾਲੀ ਕੱਲੀ ਵੈੜ ਖੜੀ ਆ, ਕੋਈ ਵੀਰ ਨੇ ਨਿਆਣਾ ਨਹੀਂ ਪਾਇਆ, ਠੰਡੀ।
ਬੱਚਾ ਨਹੀਂ ਲਾਇਆ ਬਾਈ, ਕੁਛ ਲਾਉਣ ਦੀ ਲੋੜ ਨਹੀਂ ਹੈਗੀ।
ਤੇ ਇੱਕ ਤਰ੍ਹਾਂ ਦੀ 14 ਕਿਲੋ ਦੁੱਧ ਮੰਨ ਕੇ ਤੁਸੀਂ ਬੈੜ ਲੈ ਲਿਓ ਤੇ ਚੰਗੀ ਸੇਬ ਵਾਲਾ 14 ਤੋਂ ਬਾਹਰ ਵੀ ਹੋ ਸਕਦਾ। ਤੇ 50 ਚ ਵੀਰੇ ਮਾਨਤਾਨ ਆਪਾਂ ਕਰ ਦਾਂਗੇ, ਹਨਾ?
ਹਾਂਜੀ ਬਾਈ ਜੀ।
ਆ ਜਾ ਕੇ 2 ਨੰਬਰ ਤੇ ਗੱਭਣ ਵੈੜ ਦੇਖ ਰਹੇ ਆਪਾਂ। ਇਹ ਕਿਹੜਾ ਸੂਆ ਵੀਰੇ ਸੂਈ ਸੁੰਦੀ ਆ?
ਇਹ ਵੀਰੇ ਦੂਜਾ ਸੂਆ ਸੂੰਦੀ, ਜਿਹੜੇ ਪਲੂਨ ਨੇ ਦਿੱਤਾ ਵਾ 22 23 ਕਿਲੋ। ਇਹ ਆਪਾਂ ਪਿੰਡ ਚੋਂ ਫਾਰਮ ਚੋਂ ਹੀ ਲਈ ਆ।
ਅੱਛਾ, ਕਿੰਨੇ ਦਿਨ ਕੱਢਦੀ ਆ ਇਹ?
ਇਹ ਵੀਰੇ 10 ਦਿਨ ਬਾਕੀ ਨੇ ਹਜੇ।
ਅੱਛਾ, 10 ਦਿਨ ਅੱਜ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ ਬਾਈ ਜੀ।
ਤੇ ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਐਤਕੀ ਵੀਰੇ 25 ਤੋਂ 27 ਕਿਲੋ ਦੁੱਧ ਦੇ ਦੂ।
ਰੇਟ ਕੀ ਰਹੂ ਇਹਦਾ?
ਇਹਦਾ ਰੇਟ ਵੀਰੇ ਜਿਵੇਂ ਜੈਨੂਇਨ ਜਾਂ 85,000, 85 ਚ ਮਾਨਤਾਨ ਕਰ ਦਾਂਗੇ ਵੀਰੇ।
ਮਾਨਤਾਨ ਕਰਦਾ ਤੋਰੀ ਬਾਹਰ ਨੂੰ। ਸੋ ਵੀਰ, 85 ਜੋ ਵੀਰ ਮਾਨਤਾਨ ਕਰ ਦੂਗਾ। ਤੇ ਸੂਆ ਦੂਜਾ ਸੂੰਦੀ ਆ, ਸੂਣ ਦੇ ਵਿੱਚ ਇਹਦੇ 12-13 ਦਿਨ ਬਾਕੀ ਪਏ ਆ, ਹਨਾ?
ਹਾਂਜੀ ਬਾਈ ਜੀ।
ਸੋ ਦੋ ਗਾਵਾਂ ਆਪਾਂ ਤੁਹਾਨੂੰ ਦਿਖਾ ਦਈਏ, ਇੱਕ ਦਿਖਾਤੀ ਗੱਭਣ ਤੇ ਇੱਕ ਦਿਖਾਤੀ ਤਾਜੀ ਸੂਈ ਵੀ, ਕੱਦ ਕਾਠ ਵਗੈਰਾ ਜੀ।
ਧਾਰ ਲਾਉਣ ਲੱਗੀ ਵੀਰੇ ਹੁਣ ਇਹ।
ਸੋ ਵਜਨ ਵਜੂਦ ਦੇਖੋ ਬੈਠਦਾ ਚੰਗਾ ਸਾਫ ਸੁਥਰਾ, ਚੰਗੀ ਵਜਨ ਵਜੂਦ ਵਾਲੀ। ਤੇ ਬਾਈ ਜੀ, ਆਪਣਾ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
797 38482 ਵੀਰੇ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।